ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਫੇਰ ਆਪਣੀ ਡਿਊਟੀ ਲੱਗ ਗਈ ਖੇਤ ਕੱਖ ਵੱਢਣ ਤੇ ਤੇ ਕਿਉਂਕਿ ਜਿੱਦਾਂ ਬਿੱਟੂ ਆਉਂਦਾ ਬਸ ਉਦੋਂ ਮੌਕਾ ਮਿਲਦਾ ਕੱਖ ਵੱਢਣ ਦਾ। ਤੇ ਉਹ ਪਿੱਛੇ ਚਾਚਾ ਆਈ ਜਾਂਦਾ, ਮੈਂ ਤੇ ਚਾਚਾ ਦੋਨੇ ਜਣੇ ਕੱਖ ਵੱਢਾਂਗੇ। ਹੁਣ ਬਿੱਟੂ ਨੇ ਚਾਚੇ ਨੂੰ ਲਾਤਾ, ਕਹਿੰਦਾ ਕਿ ਵੀ ਤੂੰ ਜੱਸੂ ਨਾਲ ਕੱਖ ਵਢਵਾ ਦੇ। ਤੇ ਬਿੱਟੂ ਆਪ ਪਾਣੀ ਛੱਡਣ ਵਗ ਗਿਆ ਆਪਣੇ ਵਾਹਨ 'ਚ, ਉਧਰ ਅੱਜ ਰੇਹ ਡੇਗਣੀ ਹੈਗੀ। ਚਾਚਾ ਹੈਲੋ ਕਰਦੇ, ਐ ਹੱਥ ਹਿਲਾ ਦੇ।
ਹੈਲੋ। ਹੈਲੋ।
ਸੁਣਨਾ ਨਹੀਂ ਏਡੀ ਦੂਰ ਤੱਕ। ਬਹੁਤ ਵਧੀਆ ਬੰਦਾ ਹੈਗਾ, ਕੱਖ ਕੁੱਖ ਵਢਾ ਦਿੰਦਾ ਹੁੰਦਾ ਹੈਗਾ ਮੇਰੇ ਨਾਲ, ਹਨਾ ਚਾਚਾ? ਤੁਸੀਂ ਪਹਿਲਾਂ ਕਿਹਦੇ ਵੱਢਣੇ ਹੋ? ਚਾਚੇ ਦੇ ਵੱਢ ਕੇ ਹਟੇ, ਦੂਜੇ ਦੇ?
ਨਾ, ਵੱਡੇ ਨਹੀਂ।
ਵੱਢੇ ਨਹੀਂ ਅੱਜ ਤਾਂ? ਕਿਉਂ, ਵੈਸੇ ਨਹੀਂ ਵੱਢੇ ਹੈਗੇ? ਚਲੋ ਠੀਕ ਹੈ। ਤੇ ਕੱਖ ਔਖੇ ਸੌਖੇ ਹੁਣ ਵਿਚਾਰੇ ਨੂੰ ਇਹਨੂੰ ਡੇਗਣੇ ਪੈ ਰਹੇ ਨੇਗੇ, ਹਨਾ? ਇੱਕ ਮੱਕੀ ਵੱਡੀ ਵੱਡੀ ਹੈਗੀ, ਥੋੜਾ ਜਿਹਾ ਥੱਬਾ ਵੀ ਭਾਰੀ ਹੋ ਜਾਂਦਾ, ਹਨਾ ਓਏ? ਅਸੀਂ ਇਕੱਠੇ ਹੁਣ ਦੋ ਤਿੰਨ ਦੋ ਦੋ ਤਿੰਨ ਡੰਗ ਲੰਘ ਜਾਣਗੇ ਨਾ ਆਰਾਮ ਨਾਲ। ਚਾਰ ਡੰਗ, ਹਾਂ ਚਾਰ ਡੰਗ ਲੰਘ ਜਾਣਗੇ ਹੁਣ ਇਹਦੇ ਨਾਲ। ਦੋ ਗੇੜੇ ਲਾਊਗਾ ਇਹ ਅੱਜ, ਪੰਜ ਵਜੇ ਜਾਊਗਾ। ਤੇ ਹੁਣ ਇਹ ਲਾ ਕੇ ਘਰੇ, ਉਸ ਤੋਂ ਬਾਅਦ ਮੈਨੂੰ ਛੱਡਿਆ ਘਰੇ ਨਾਲੇ, ਉਸ ਤੋਂ ਬਾਅਦ ਜਦੋਂ ਦੁਬਾਰੇ ਆਊ ਘਰੇ, ਇਹ ਚੱਕ ਕੇ ਲੈ ਕੇ ਆਊਗਾ ਤੇ ਉਦੋਂ ਲੈ ਜਾਊਗਾ। ਬਾਹਲੀ ਗਰਮੀ ਆ ਨਾ, ਹਵਾ ਜਮੀ ਨਹੀਂ ਚੱਲਦੀ ਹੈਗੀ।
ਤੂੰ ਨਹੀਂ ਬੈਠਾ ਜਾ।
ਹੈਂ ਹਾਏ, ਮੈਂ ਇੱਥੋਂ ਮੈਂ ਕਿੱਥੇ ਬੈਠੂੰਗੀ?
ਉਹੀ ਤਾਂ ਮੈਂ ਦੇਖੀ ਜਾਂਦਾ।
ਚਲੋ ਜਮੀ ਉਹ ਕਰਤਾ ਓਏ। ਮੇਰੀ ਸੀਟ ਤਾਂ ਸਾਰੀ ਲੁਕੋਤੀ ਬਿੱਟੂ ਨੇ।
ਹੁਣ
ਉਹ ਕੈਮਰੇ ਮੂਹਰੇ
ਹੈਂ
ਦੋ ਕੁ ਸੱਬੇ ਦੇਖ ਲੈ ਚੱਕ ਕੇ ਬੜੇ ਪਿੱਛੇ ਨੂੰ ਕਰਦੇ। ਥੋੜੇ ਤਾਂ ਮੁੜ ਵੀ ਜਾਣਗੇ ਸਾਰੇ ਨੇ ਇਹਨਾਂ ਮੁੜਨੇ।
ਦੇਖਦੇ ਆਂ ਚੱਲ।
ਉਹ ਮੋਟਰ ਚੱਲੀ ਜਾਂਦੀ ਉੱਥੇ, ਹੱਥ ਧੋ ਕੇ ਆਉਣੀ ਮੈਂ। ਧੋਇਆ ਵਾ ਕਿਹਦੀ ਹੈਗੀ?
ਇਹਨਾਂ ਦਾ ਕੋਈ ਗੱਲ ਨਹੀਂ, ਤਾਂ ਹੀ ਰਹਿ ਗਿਆ ਤੂੰ ਤੁਰ ਕੇ ਆ ਜੀ।
ਉਹ ਉਹਨਾਂ ਦੀ ਆ ਨਾ ਪਾਈਆਂ ਜਿਹੜੇ ਭਈਆ ਹੈ। ਹਾਏ, ਐਡੀ ਵਾਰ ਥੋੜੀ ਨਾ ਤੁਰ ਕੇ ਆਊਂ ਮੈਂ, ਕਿਲੋਮੀਟਰ ਹੈ।
ਚੱਲ ਤੇਰੀ ਤੇ ਇੱਥੇ ਬਹਿ ਜੀ, ਇੱਥੇ ਇੱਥੇ ਬਹਿ ਜੀ, ਇੱਥੇ ਇੱਥੇ ਬਹਿ ਕੇ ਪੈਰ ਇੱਧਰ ਲਮਕਾ ਲਈ।
ਹੈਂ ਹਾਂ ਹਾਂ, ਇੱਥੇ ਬਹਿ ਜਾਊਂ। ਕਿਉਂ ਪਿੰਡ ਚ ਬੁਰੀ ਨਹੀਂ ਲੱਗੂ?
ਬੁਰੀ ਵਾਲੀ ਕੀ ਗੱਲ ਹੈ ਜੀ?
ਹਾਏ ਲੱਗਦੇ ਤਾਂ ਹਵਾ ਲੈ ਰੇੜੀ ਤੇ। ਹੁਣ ਇੰਨੇ ਕੁ ਕੱਖ ਅਸੀਂ ਨੇ ਲਾ ਲਏ, ਕਿਉਂਕਿ ਮੋਟਰਸਾਈਕਲ ਦੀ ਜਿਹੜੀ ਸੀਟ ਸੀ ਉਹ ਸਾਰੀ ਲੁਕ ਗਈ ਸੀਗੀ। ਹੁਣ ਅੱਧੇ ਕੁ ਇੱਧਰ ਨੂੰ ਮੂੰਹ ਕਰਕੇ ਰੱਖੇ ਨੇ, ਅੱਧੇ ਕੁ ਉੱਧਰ ਨੂੰ ਮੂੰਹ ਕਰਕੇ ਰੱਖੇ। ਵਿਚਾਰੇ ਨੇ ਪਹਿਲਾਂ ਸਾਰੇ ਥੱਲੇ ਲਾਏ, ਹੁਣ ਕਹਿੰਦਾ ਮੇਰੇ ਸਾਰੇ ਰੁੱਗ ਖਰਾਬ ਕਰਵਾਤੇ। ਤੈਂ ਮੇਰਾ ਆਈਡੀਆ ਸੀਗਾ ਇਹ ਘਟੀਆ ਜਿਹਾ। ਚਲੋ ਬਸ ਹੁਣ ਬੰਨਣ ਦੀ ਲੋੜ ਤਾਂ ਹੈ ਨਹੀਂ ਨਾ।
ਦੇਖੀ ਜੋ ਤੇ ਰਾਹ ਤੇ ਜਾ ਕੇ ਪਤਾ ਲੱਗੂ।
ਹੈ ਬੰਨਣਾ ਢਿੱਲਾ ਜਿਹਾ ਬੰਨ ਲਾ ਮੈਂ ਤਾਂ ਕਹਿੰਦੀ, ਕਿਉਂਕਿ ਹਾਂ ਉਹ ਇੱਧਰ ਨੂੰ ਹੀ ਨੀਵੇਂ ਨੇਗੇ।
ਨਾ ਨਾ, ਉਹਦੀ ਕੀ ਲੋੜ ਬੰਨੇ ਨਹੀਂ
ਅਸੀਂ ਹੁਣ ਹੋ ਕੇ ਦੋਨੇ ਜਣੇ ਤਿਆਰ ਜਾਣੇ ਹੈਗੇ। ਬਾਏ ਯੁਵਰਾਜ, ਬਾਏ ਕਰਦੇ, ਬਾਏ।
ਬਾਏ।
ਚਲੋ, ਸਾਡੇ ਸਟੋਰ ਦੇ ਵਿੱਚ ਜਗਸੀਰ ਦੇ ਭਾਣਜੇ ਆਏ ਨੇ ਦੋਨੇ। ਇਹਨਾਂ ਨੂੰ ਛੁੱਟੀਆਂ ਸੀਗੀਆਂ, ਇਹਨਾਂ ਕੋਲੇ ਆਏ ਹੋਏ ਸੀਗੇ ਤੇ ਇੱਥੇ ਆ ਗਏ ਸਟੋਰ 'ਚ ਦੇਖਣ। ਪਹਿਲਾਂ ਵੀ ਤਾਂ ਆਉਂਦੇ ਹੁੰਦੇ ਸੀ, ਉਹ ਆਉਂਦਾ ਹੁੰਦਾ ਸੀਗਾ ਪਹਿਲਾਂ, ਇਹ ਪਹਿਲੀ ਵਾਰ ਆਏਗਾ। ਕਿਵੇਂ ਲੱਗੇ ਪਏ ਨੇ ਦੋਨੇ ਜਾਣੇ ਕੁਲਫੀਆਂ ਖਾਣ। ਉਹਦੇ ਤਾਂ ਸਾਰੇ ਹੱਥ ਤੇ ਡੁੱਲ ਗਈ, ਹੱਥ ਹੀ ਚੱਟੀ ਜਾਂਦਾ ਵਿਚਾਰਾ। ਤੇ ਇਹਨੇ ਨੈਪਕਿਨ ਲੈ ਰੱਖਿਆ ਹੈਗਾ, ਉਹਦੇ ਵੇਲੇ ਨੈਪਕਿਨ ਖਤਮ ਹੋ ਗਿਆ ਸੀਗਾ। ਹੈਲੋ ਕਰੋ, ਤੂੰ ਵੀ ਹੈਲੋ ਕਰ ਪੁੱਤ। ਹਾਂਜੀ, ਮੈਂ ਹੁਣੇ ਨੀਰਜ ਨੂੰ ਕਹਿ ਕੇ ਹਟੀ ਸੀਗੀ ਵੀ ਜਦੋਂ ਦਾ ਅਸੀਂ ਇੱਧਰੋਂ ਸਾਰਾ ਡਿਸਕਾਊਂਟ ਹਟਾਇਆ ਨਾ, ਸਾਰੇ ਆਰਟੀਕਲ ਫਰੈਸ਼ ਦੇ ਵਿੱਚ ਕਰਤੇ, ਐਮ ਆਰ ਪੀ ਤੇ ਵੇਚ ਰਹੇ ਨੇਗੇ। ਸਰ ਕਹਿੰਦਾ ਉਹਦਾ ਕੋਈ ਵੀ ਕਸਟਮਰ ਨਹੀਂ ਲੈ ਕੇ ਜਾਂਦਾ, ਬਸ ਆਈਂ ਵਾਪਸ ਮੁੜ ਜਾਂਦੇ ਨੇ ਗੇੜਾ ਦੇ ਦੇ ਕੇ। ਤੇ ਉਧਰੋਂ ਅਸੀਂ ਬਥੇਰਾ ਕਹਿੰਦੇ ਵੀ ਇੱਧਰ ਹਜ਼ਾਰ ਹਜ਼ਾਰ ਰੁਪਏ ਦੇ ਨੇਗੇ, ਵੀ ਇੱਧਰੋਂ ਲੈ ਲਓ। ਉਧਰ ਕਿਸੇ ਦਾ ਸਾਈਜ਼ ਮਿਲ ਜਾਂਦਾ ਤੇ ਕਿਸੇ ਦਾ ਮਿਲਦਾ ਨਹੀਂ ਹੈਗਾ ਗਾ, ਤਾਂ ਕਰਕੇ ਫਿਰ ਕਸਟਮਰ ਆਈਂ ਮੁੜ ਜਾਂਦੇ ਨੇਗੇ ਗੇੜਾ ਦੇ ਦੇ ਕੇ ਬਸ। ਤੇ ਉਹਦੇ ਕਰਕੇ ਸੇਲ 'ਚ ਬੜਾ ਫਰਕ ਪੈ ਗਿਆ। ਜਿਹਨੇ ਲੈਣਾ ਹੁੰਦਾ ਉਹ ਤਾਂ ਲੈ ਹੀ ਲੈਂਦਾ ਗਾ ਇਹਦੇ ਵਿੱਚੋਂ, ਚਲੋ ਪੂਰਾ ਪੱਲਾ ਜਿਹਾ ਹੋਈ ਜਾਂਦਾ ਹਨਾ, ਜਿਹੜਾ ਐਮ ਆਰ ਪੀ ਤੇ ਵਿਕ ਜਾਂਦਾ ਹੈਗਾ। ਤੇ ਬਾਕੀ ਬਹੁਤ ਮੰਦਾ ਹਾਲ ਹੈਗਾ। ਹਾਂਜੀ, Max ਦੇ ਵਿੱਚ ਲੱਗਿਆ ਹੋਇਆ ਡਿਸਕਾਊਂਟ। ਦੇਖੋ, ਆਹ ਸਾਰੇ ਆਰਟੀਕਲ ਨੇ ਤਿੰਨ ਤਿੰਨ ਸੌ ਦੇ ਲੱਗੇ ਹੋਏ, ਜਿਨ੍ਹਾਂ ਜਿਨ੍ਹਾਂ ਤੇ ਰੈੱਡ ਮਾਰਕਰ ਹੈਗਾ, ਦੇਖੋ ਉੱਪਰ ਤੱਕ ਇਹ ਸਾਰੇ ਡਿਸਕਾਊਂਟ ਤੇ ਨੇਗੇ। ਕੋਈ ਸੌ ਦਾ, ਕੋਈ ਦੋ ਸੌ ਦਾ, ਕੋਈ ਤਿੰਨ ਸੌ ਦਾ, ਅਲੱਗ-ਅਲੱਗ ਪ੍ਰਾਈਜ਼ ਨੇਗੇ। ਬੱਚਿਆਂ ਦੇ ਕਿਡਸ ਦੇ ਵੀ ਹੈਗੇ ਨੇਗੇ, ਕਿਡਸ ਦੇ ਵੀ ਸਾਰੇ ਡਿਸਕਾਊਂਟ ਤੇ ਕੱਢੇ ਹੋਏ ਨੇ ਇਹਨਾਂ ਨੇ। ਠੀਕ ਆ ਪ੍ਰਾਈਜ਼, ਐਮ ਆਰ ਪੀ ਵੀ ਠੀਕ ਆ, ਸਟਾਫ ਵੀ ਵਧੀਆ ਹੈਗਾ। ਇੱਧਰ ਆ ਲੇਡੀਜ਼ ਕੁੜਤੇ ਲੱਗੇ ਹੋਏ ਨੇਗੇ, ਵਧੀਆ ਕਾਟਨ ਚ ਨੇਗੇ ਸਾਰੇ, ਇਹ ਵੀ ਡਿਸਕਾਊਂਟ ਤੇ ਕੱਢੇ ਆ, ਦੇਖੋ ਪੰਜ ਪੰਜ ਸੌ ਦੇ। ਬੱਚਿਆਂ ਦੀਆਂ ਜੀਨਾਂ ਵਗੈਰਾ ਤਿੰਨ ਤਿੰਨ ਸੌ ਦੀਆਂ ਨੇਗੀਆਂ। ਆਹ ਵੀ ਵਧੀਆ ਹੈਗਾ, ਪਰ ਹੈਗਾ ਕਿੰਨੇ ਦਾ ਇਹ? ਹਾਂ ਦੇ ਤਿੰਨ ਸੌ ਰੁਪਏ ਦਾ ਗਾ, ਨਾਲ ਨਿੱਕਰ ਹੈਗੀ, ਨੀ ਅਲੱਗ ਤੋਂ ਲੈਣੀ ਪੈਂਦੀ ਹੈ ਹਰੇਕ ਨਾਲ, ਇਹਦੇ ਨਾਲ ਹੀ ਹੈਗੀ ਹੈਗੀ। ਆ ਇੱਧਰ ਕੱਲੀਆਂ ਸਿੰਗਲ ਸ਼ਰਟ ਆ ਗਈਆਂ ਬੱਚਿਆਂ ਦੀਆਂ ਸੌ ਰੁਪਏ ਦੀ, ਇੱਧਰਲੇ ਨੇ ਜਿਹੜੇ ਦੋ ਸੌ ਰੁਪਏ ਦੇ ਨੇ।